Trantarancmbhagwantmaanktvpunjabpolicetarantaransahib ਦੇ ਇਲਾਕੇ ਵਿੱਚ ਲਗਾਤਾਰ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਹਨ। ਲੁਟੇਰੇ ਹੁਣ ਬੇਖੌਫ ਹੋ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਕਸਬਾ ਅਲਗੋਂ ਕੋਠੀ ਤੋਂ ਸਾਹਮਣੇ ਆਈ ਹੈ, ਜਿੱਥੇ ਮੋਟਰਸਾਈਕਲ ਸਵਾਰ ਤਿੰਨ ਵਿਅਕਤੀਆਂ ਦੇ ਵੱਲੋਂ ਬੇਕਰੀ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਲੁੱਟ ਦੀ ਇਹ ਵਾਰਦਾਤ ਉੱਥੇ ਲੱਗੇ ਹੋਏ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਇੱਕ ਵਿਅਕਤੀ ਦੇ ਵੱਲੋਂ ਬੇਖੌਫ ਹੋ ਕੇ ਬੇਕਰੀ ਦੇ ਵਿੱਚ ਦਾਖਲ ਹੋ ਕੇ ਬੇਕਰੀ ਦੇ ਵਿੱਚ ਬਣੇ ਗੱਲੇ ਦੇ ਵਿੱਚੋਂ ਸ਼ਰੇਆਮ ਪੈਸੇ ਕੱਢੇ ਜਾ ਰਹੇ ਹਨ। ਜਿੱਥੇ ਇਹ ਵੀ ਦੱਸਣਯੋਗ ਹੈ ਕਿ ਜਿਸ ਬੇਕਰੀ ਦੇ ਵਿੱਚ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਉਸ ਤੋਂ ਕੁਝ ਹੀ ਦੂਰੀ ਤੇ ਪੁਲਿਸ ਚੌਂਕੀ ਅਲਗੋਂ ਕੋਠੀ ਵੀ ਹੈ, ਪਰ ਲੁਟੇਰੇ ਬੇਖੌਫ ਹੋ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਜੀ ਆਪਣਾ?
मेरा नाम सुमन सिंह है।
ਇੱਥੇ ਕਿੰਨੇ ਚਿਰ ਦੇ ਅਲਗੋਂ ਕੋਠੀ ਦੇ ਵਿੱਚ ਕੰਮ ਕਰਦੇ?
9 साल हो गया है।
ਕੀ ਕੰਮ ਕਰਦੇ 9 ਸਾਲ ਹੋ ਗਏ ਜੀ?
बेकरी का।
ਇਹ ਜਿਹੜੀ ਵਾਰਦਾਤ ਹੋਈ ਆ ਰਾਤ, ਕਿੰਨੇ ਵਜੇ ਦੀ ਗੱਲ ਹੈ ਤੇ ਤੁਸੀਂ?
हाँ जी। 8 बजे का बात है जी।
8 ਵਜੇ ਹੋਈ ਆ ਜੀ।
हाँ जी।
ਕਿੰਨੇ ਪੈਸੇ ਸੀ ਗੱਲੇ ਦੇ ਵਿੱਚ?
8, 7-8 हज़ार रुपया होगा।
7-8 ਹਜ਼ਾਰ ਰੁਪਈਆ।
हाँ जी।
ਕਿੰਨੇ ਜਣੇ ਆਏ ਲੁੱਟਣ ਜੀ?
तीन आदमी था।
ਤਿੰਨ ਆਦਮੀ। ਤੁਹਾਡੇ ਗਲ ਤੇ ਕੁਝ ਰੱਖਿਆ ਕਿ ਜਾਂ ਕੀ ਕੀਤਾ?
हाँ, कृपान रखा हुआ था मेरे गर्दन पे।
ਹੋਰ ਕੁਝ?
बस यही कृपान रख करके वो कहता था चला देंगे, गोली मार देंगे तुमको, जान से मार देंगे। सारा पैसा खो करके ले गया यहाँ से।
ਗੋਲੀ ਮਾਰ ਦੇਣਗੇ, ਨਾਲੇ ਕਹਿੰਦੇ ਕਿਰਪਾਨ ਰੱਖੀ, ਨਾਲੇ ਕਹਿੰਦੇ ਪਿਸਤੌਲ ਵੀ ਹੈਗਾ ਉਹਨਾਂ ਕੋਲ?
हाँ जी। नहीं, पिस्तौल नहीं था जी।
ਫਿਰ ਗੋਲੀ ਕਾਹਤੋਂ ਮਾਰਨੀ ਉਹਨਾਂ ਨੇ?
वो उस तरह ही धमका रहा था जो तुमको मार देंगे, मैं जान से ही मार देंगे, ये करेंगे। इससे पहले बार भी दो बार, तीन बार वो आ चुका है ये दुकान पे।
ਤਿੰਨ ਵਾਰ ਚੋਰੀ ਕਰਕੇ ਲੱਗਿਆ ਉਹ ਬੰਦਾ?
हाँ, नहीं, वो दो बार आया तो उस तरह ही यहाँ से भगा होगा जी किसी तरह। रात में तीन आदमी कृपान लेकर के जो है सो पूरा सब टूट करके पड़ गया हुआ है। हाँ जी।
ਪੁਲਿਸ ਨੂੰ ਥਾਣੇ ਦਰਖਾਸਤ ਦਿੱਤੀ ਤੁਸੀਂ?
हाँ जी, दरखास्त भी दिए हैं।
ਕੋਈ ਕਾਰਵਾਈ ਹੋਈ?
कार्रवाई वो अभी बंदा पकड़ा गया है दोनों।
ਠੀਕ ਹੈ ਜੀ।
हाँ जी।
ਸਰ, ਜਿਹੜੀ ਬੇਕਰੀ ਤੇ ਚੋਰੀ ਹੋਈ ਆ, ਇਸ ਸੰਬੰਧ ਦੇ ਵਿੱਚ ਕੋਈ ਬੰਦਾ ਅਰੈਸਟ ਕੀਤਾ ਜੀ?
ਜੀ। ਨਹੀਂ, ਅਜੇ ਬੰਦੇ ਨਹੀਂ, ਅਜੇ ਤਫਤੀਸ਼ ਸਾਡੀ ਚੱਲ ਰਹੀ ਹੈ ਜੀ। ਤੇ ਤਫਤੀਸ਼ ਉਹਨਾਂ ਦੇ ਬੰਦੇ ਕਲੀਅਰ ਹੁੰਦੇ, ਉਹਨਾਂ ਨੂੰ ਬੰਦੇ ਅਰੈਸਟ ਕਰਕੇ ਅਗਲੀ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ ਜੀ।
ਪਰ ਪਿੰਡ ਵਾਸੀਆਂ ਦਾ ਤੇ ਕੁਝ ਜਿਹੜੇ ਦੁਕਾਨ ਦੇ ਲਾਗੇ ਲਾਗੇ ਬੰਦੇ ਹੈਗੇ, ਕੁਝ ਇੱਕ ਬੇਕਰੀ ਵਾਲਾ, ਉਹ ਕਹਿੰਦੇ ਵੀ ਬੰਦੇ ਅਰੈਸਟ ਕੀਤੇ ਆ, ਕੋਈ ਕਾਰਵਾਈ ਨਹੀਂ ਹੋਣ ਡਈ।
ਨਹੀਂ, ਕਾਰਵਾਈ ਅਸੀਂ ਕਰਾਂਗੇ ਜ਼ਰੂਰ ਜੀ, ਪਰਚਾ ਦਰਜ ਕਰਾਂਗੇ ਸਾਰਾ ਅਗਾੜੀ ਅਸਲੀਅਤ ਲਿਆ ਕੇ। ਠੀਕ ਹੈ।
ਤੁਸੀਂ ਸਰ ਕਹਿਣ ਦੇ ਬੰਦੇ ਨਹੀਂ ਅਰੈਸਟ ਹੋਏ, ਉਹ ਕਹਿੰਦੇ ਅਰੈਸਟ ਹੋਏ ਆ।
ਹਾਂਜੀ ਹਾਂਜੀ, ਨਹੀਂ, ਅਜੇ ਬੰਦੇ ਅਰੈਸਟ ਕਰਨੇ ਆ ਜੀ। ਠੀਕ ਆ।
ਬਾਈ ਨੇਮ ਕਿ ਜਾਂ ਉੱਦਾਂ ਹੀ ਹੈਗੇ ਜੀ?
ਨਹੀਂ, ਬਾਈ ਨੇਮ ਜੀ, ਜਿਹੜੇ ਉਹਨਾਂ ਨਾਂ ਲਿਖਾਏ ਆ ਜੀ, ਕੰਪਲੇਂਟ ਉਹ ਦੇ ਕੇ ਗਏ ਸਾਨੂੰ।
ਠੀਕ। ਅੱਛਾ ਜੀ।
ਹਾਂਜੀ।